ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਇੱਕਦਮ ਇੰਸਟੈਂਟ ਮਾਵੇ ਦੀ ਮਠਿਆਈ, ਜੋ ਕਿ ਬਿਨਾਂ ਮਾਵੇ ਤੋਂ ਬਣੂਗੀ, ਸਿਰਫ ਬ੍ਰੈਡ ਦੇ ਨਾਲ। ਤੁਸੀਂ ਵੀ ਸੋਚ ਕੇ ਹੈਰਾਨ ਹੋ ਹੋ ਗਏ ਹੋ ਤੇ ਫਿਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਬਹੁਤ ਹੀ ਵਧੀਆ ਰੈਸਿਪੀ ਸਿੱਖਣ ਦੇ ਲਈ, ਇਹ ਮਠਿਆਈ ਸਿੱਖਣ ਦੇ ਲਈ ਇੱਕਦਮ ਝਟਪਟ ਤੇ ਸੌਫਟ ਸਪੰਜੀ ਪਰਫੈਕਟ ਬਣੂਗੀ। ਤੇ ਜੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਹੋਰਾਂ ਨਾਲ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਇਹ ਬਹੁਤ ਹੀ ਵਧੀਆ ਰੈਸਪੀ ਆ। ਤੇ ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਇਹ ਲਈ ਮੈਂ ਇੱਥੇ ਇੱਕ ਲੀਟਰ ਦੁੱਧ ਲਿਆ ਸੀਗਾ, ਉਹਨੂੰ ਮੈਂ ਜਿਹੜਾ ਉਬਾਲਾ ਆਉਣ ਲਈ ਰੱਖਤਾ ਹੈ। ਇੱਕ ਲੀਟਰ ਦੇ ਵਿੱਚੋਂ ਮੈਂ ਥੋੜ੍ਹਾ ਜਿਹਾ ਕੱਢ ਲਿਆ ਸੀਗਾ ਤੇ ਇੱਥੇ ਮੈਂ ਦੋ ਚਮਚ ਕਸਟਰਡ ਪਾਊਡਰ ਲਿਆ, ਜੋ ਕਿ ਬਾਜ਼ਾਰੋਂ ਸੌਖੇ ਤਰੀਕੇ ਨਾਲ ਮਿਲ ਜਾਂਦਾ ਹੈ। ਉਹਦੇ ਵਿੱਚ ਜਿਹੜਾ ਮੈਂ ਦੁੱਧ ਕੱਢਿਆ ਹੋਇਆ ਸੀਗਾ ਉਹ ਜਿਹੜਾ ਪਾ ਲਿਆ ਆ। ਇਹਨੂੰ ਆਪਾਂ ਠੰਡੇ ਦੁੱਧ ਦੇ ਵਿੱਚ ਘੋਲਣਾ ਹੁੰਦਾ ਹੈ, ਨਾ ਹੀ ਬਹੁਤਾ ਠੰਡਾ ਨਾ ਹੀ ਬਹੁਤਾ ਗਰਮ, ਕਿਉਂਕਿ ਕਸਟਰਡ ਦੀਆਂ ਜਿਹੜੀਆਂ ਆ ਉਹ ਬਹੁਤ ਛੇਤੀ ਗੱਠਾਂ ਬਣ ਜਾਂਦੀਆਂ ਆ। ਸੋ ਇਸ ਲਈ ਆਪਾਂ ਇਹਨੂੰ ਇੱਦਾਂ ਘੋਲ ਕੇ ਰੱਖ ਲੈਣਾ ਹੈ ਤੇ ਜਿਹਦੇ ਦੁੱਧ ਨੂੰ ਉਬਾਲਾ ਆ ਗਿਆ ਤੇ ਉਹਦੇ ਵਿੱਚ ਆਪਾਂ ਜਿਹੜਾ ਇਹ ਕਸਟਰਡ ਵਾਲਾ ਮਿਕਸਚਰ ਆ ਇਹ ਪਾ ਲੈਣਾ ਆ। ਇਹ ਦੇਖੋ, ਸਿਰਫ ਇੱਕ ਲੀਟਰ ਦੁੱਧ ਲੱਗਦਾ ਹੈ। ਤੁਸੀਂ ਚਾਹੋ ਤੇ ਪੰਜ ਸੌ ਐਮ ਐਲ ਦੇ ਨਾਲ ਵੀ ਬਣਾ ਸਕਦੇ ਆ, ਮੈਂ ਥੋੜ੍ਹਾ ਜ਼ਿਆਦਾ ਬਣਾ ਰਹੀ ਹਾਂ, ਤੁਸੀਂ ਨਹੀਂ ਤਾਂ ਪੰਜ ਸੌ ਐਮ ਐਲ ਦੇ ਨਾਲ ਵੀ ਜਿਹੜਾ ਹੈ ਵਧੀਆ ਰੈਸਪੀ ਬਣ ਜਾਂਦੀ ਹੈ ਇਹਦੀ। ਪੰਜ ਚਮਚ ਮੈਂ ਇੱਥੇ ਖੰਡ ਦੇ ਪਾਏ ਆ, ਤੁਸੀਂ ਸਵਾਦ ਅਨੁਸਾਰ ਵੀ ਪਾ ਸਕਦੇ ਆ। ਤੇ ਬਸ ਚੰਗੇ ਤਰੀਕੇ ਨਾਲ ਮਿਲਾਉਣਾ ਹੈ ਤੇ ਇਹਨੂੰ ਮੀਡੀਅਮ ਗੈਸ 'ਤੇ ਜਿਹੜਾ ਹੈ ਪਕਾਈ ਜਾਣਾ ਆ। ਤੇ ਨਾਲ ਹੀ ਇਹਦੇ ਥੋੜ੍ਹਾ ਜਿਹਾ Food colour ਪਾਇਆ ਮੈਂ, ਯੈਲੋ Food colour, ਬਿਲਕੁਲ Optional ਆ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਹੁਣ ਬਸ ਇਹਨੂੰ ਆਪਾਂ ਇੱਦਾਂ ਹੀ ਪਕਾਈ ਜਾਣਾ ਆ ਗਾੜਾ ਹੋਣ ਤਾਈਂ। ਥੋੜ੍ਹਾ ਜਿਹਾ ਇਹਦੇ ਵਿੱਚ ਇਲਾਇਚੀ ਦੇ ਦਾਣੇ ਪਾ ਰਹੀ ਹਾਂ ਮੈਂ। ਇਲਾਇਚੀ ਦੇ ਦਾਣੇ ਜੇ ਤੁਹਾਡੇ ਕੋਲ ਨਹੀਂ ਹੈਗੇ ਤਾਂ ਸਕਿਪ ਵੀ ਕਰ ਸਕਦੇ ਆ, ਤੇ ਇਹਦੀ ਜਗ੍ਹਾ 'ਤੇ ਤੁਸੀਂ ਕੇਵੜਾ ਐਸੈਂਸ ਜਾਂ ਫਿਰ ਕੋਈ ਐਸੈਂਸ ਪਾ ਸਕਦੇ ਆ। ਤੇ ਬਸ ਚੰਗੀ ਤਰੀਕੇ ਨਾਲ ਇਹਨੂੰ ਮਿਲਾ ਕੇ ਤੇ ਬਸ ਗਾੜਾ ਕਰ ਲੈਣਾ ਹੈ ਥੋੜ੍ਹਾ ਜਿਹਾ। ਤੇ ਬਸ ਇਹ ਗਾੜਾ ਹੋ ਚੁੱਕਿਆ, ਇੰਨਾ ਕੋਈ ਗਾੜਾ ਬਹੁਤਾ ਬਹੁਤਾ ਗਾੜਾ ਨਹੀਂ ਹੋਣਾ ਚਾਹੀਦਾ ਇਹ, ਤੁਸੀਂ ਇਹ ਤੋਂ ਵੱਧ ਵੀ ਗਾੜਾ ਕਰ ਸਕਦੇ ਆ, ਪਰ ਜ਼ਿਆਦਾ ਗਾੜਾ ਨਾ ਹੋਵੇ। ਤੇ ਦੇਖੋ ਇੰਨਾ ਕੁ ਹੋ ਗਿਆ, ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ ਠੰਡਾ ਹੋਣ ਦੇ ਲਈ। ਤਦ ਤੱਕ ਇੱਥੇ ਮੈਂ ਇੱਕ ਕੌਲੀ Milk powder ਲਿਆ, ਛੋਟੀ ਕੌਲੀ। ਇਹਦੀ ਜਗ੍ਹਾ ਤੁਸੀਂ ਖੋਇਆ ਜਾਂ ਫਿਰ ਮਾਵਾ ਵੀ ਵਰਤ ਸਕਦੇ ਆ। ਮੈਂ ਇੰਸਟੈਂਟ ਬਣਾ ਰਹੀ ਹਾਂ, ਇਸ ਲਈ ਮੈਂ Milk powder ਵਰਤ ਰਹੀ ਹਾਂ। ਦੋ ਚਮਚ ਖੰਡ ਦੇ ਪਾਏ ਆ ਤੇ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ ਚੋਂ ਇਹਦੇ ਵਿੱਚ ਪਾਇਆ ਥੋੜ੍ਹਾ ਦੁੱਧ। ਦੁੱਧ ਆਪਾਂ ਉਨਾ ਕੋਈ ਪਾਉਣਾ ਹੈ ਕਿ ਆਪਣੀ ਇੱਦਾਂ ਦੀ ਕੰਸਿਸਟੈਂਸੀ ਬਣ ਜਾਏ। ਥੋੜ੍ਹਾ ਜਿਹਾ Food colour ਪਾਇਆ, ਬਿਲਕੁਲ Optional ਆ, ਅੰਦਰੋਂ ਸੋਹਣਾ ਲੱਗੇ ਇਸ ਲਈ ਮੈਂ ਪਾਇਆ ਇਹ ਗ੍ਰੀਨ Food colour ਪਾਇਆ ਆ। ਚੰਗੀ ਤਰੀਕੇ ਨਾਲ ਮਿਲਾ ਕੇ ਇਹਨੂੰ ਮੀਡੀਅਮ ਗੈਸ 'ਤੇ ਆਪਾਂ ਇਹਨੂੰ ਗਾੜਾ ਹੋਣ ਤੱਕ ਪਕਾਉਣਾ, ਬਿਲਕੁਲ ਐਨ ਡੋ ਬਣਨ ਤੱਕ। ਤੇ ਇਹਦੇ ਵਿੱਚ ਨਾਲ ਹੀ ਇੱਕ ਚਮਚ ਦੇਸੀ ਘਿਓ ਦਾ ਵੀ ਪਾ ਦੇਣਾ ਹੈ। ਦੇਸੀ ਘਿਓ ਆਪਾਂ ਜਦੋਂ ਇਹ ਥੋੜ੍ਹਾ ਇਕੱਠਾ ਹੋਣ ਸਟਾਰਟ ਹੋ ਗਿਆ ਉਦੋਂ ਹੀ ਪਾਉਣਾ ਹੈ, ਪਹਿਲਾਂ ਨਹੀਂ ਪਾਉਣਾ। ਇਹਨੂੰ ਚੰਗੀ ਤਰੀਕੇ ਨਾਲ ਮਿਲਾਉਣਾ ਹੈ। ਤੇ ਇਹ ਇੰਨੀ ਵਧੀਆ ਰੈਸਿਪੀ ਹੈ, ਤੁਸੀਂ ਜ਼ਰੂਰ ਜ਼ਰੂਰ ਇਹਨੂੰ ਘਰੇ ਬਣਾਇਓ। ਤੇ ਜੇ ਤੁਹਾਨੂੰ ਰੈਸਿਪੀ ਪਸੰਦ ਆ ਰਹੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦੇ ਜਾਓ ਇੱਦਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਜ਼ ਦੇ ਲਈ। ਇਹ ਦੇਖੋ ਜਦੋਂ ਇਹ ਇੰਨਾ ਗਾੜਾ ਹੋ ਗਿਆ ਤੇ ਉਦੋਂ ਆਪਾਂ ਜਿਹੜਾ ਗੈਸ ਕਰ ਦੇਣਾ ਬੰਦ, ਜ਼ਿਆਦਾ ਨਹੀਂ ਇਹਨੂੰ ਪਕਾਉਣਾ, ਨਹੀਂ ਤਾਂ ਇਹ ਸਖਤ ਹੋ ਜਾਊਗਾ। ਤੇ ਬਸ ਇਹਨੂੰ ਆਪਾਂ ਜਿਹੜਾ ਉਹ ਕੱਢਣਾ ਕੱਢ ਲੈਣਾ ਆ ਤੇ ਇਹਨੂੰ ਇੱਦਾਂ ਜਿਹੜਾ ਉਹ ਚਮਚ ਦੇ ਨਾਲ ਇੱਦਾਂ ਮਿਕਸ ਕਰਦੇ ਜਾਣਾ ਆ ਤਾਂ ਜੋ ਇਹ ਠੰਡਾ ਹੋ ਜਾਏ ਤੇ ਨਾਲੇ ਇਹ ਜਿਹੜਾ ਉਹ ਮੈਸ਼ ਹੋ ਜਾਊਗਾ, ਵਧੀਆ ਸਮੂਥ ਹੋ ਜਾਊਗਾ। ਹੁਣ ਇਹਦੇ ਬਸ ਗੋਲੀਆਂ ਬਣਾਉਣੀਆਂ ਜਦੋਂ ਇਹ ਥੋੜ੍ਹਾ ਠੰਡਾ ਹੋ ਗਿਆ। ਇਹ ਦੇਖੋ ਬਸ ਇੱਦਾਂ ਆਪਾਂ ਗੋਲੀਆਂ ਬਣਾ ਲੈਣੀਆਂ ਸਾਰੀਆਂ। ਸੱਤ ਗੋਲੀਆਂ ਇਹਦੀਆਂ ਜਿਹੜੀਆਂ ਬਣ ਗਈਆਂ ਸੀਗੀਆਂ।
ਮੀਡੀਅਮ ਸਾਈਜ਼ ਦੀਆਂ ਇਹ ਗੋਲੀਆਂ ਆ ਤੇ ਬਸ ਇਹ ਆਪਾਂ ਤਿਆਰ ਆ, ਇਹਨੂੰ ਸਾਈਡ ਤੇ ਰੱਖਦੇ ਆ। ਤੇ ਇੱਥੇ ਮੈਂ ਲਏ ਆ ਸੱਤ ਬ੍ਰੈਡ। ਬ੍ਰੈਡ ਜਿਹੜੇ ਉਹ ਇੱਕਦਮ ਫਰੈਸ਼ ਲੈਣੇ ਆ, ਇੱਕਦਮ ਸੌਫਟ ਹੋਣੇ ਚਾਹੀਦੇ ਆ ਬ੍ਰੈਡ। ਇਹ ਦੇਖੋ ਕਿੰਨੇ ਸੌਫਟ ਤੇ ਕਿੰਨੇ ਫਰੈਸ਼ ਆ। ਜਿੰਨੇ ਫਰੈਸ਼ ਤੇ ਤਾਜ਼ੇ ਬ੍ਰੈਡ ਹੋਣਗੇ, ਉਨੇ ਹੀ ਜ਼ਿਆਦਾ ਵਧੀਆ ਬਣੂਗੀ ਇਹ ਰੈਸਪੀ ਤੁਹਾਡੀ, ਉਨੇ ਹੀ ਜ਼ਿਆਦਾ ਸਵਾਦ ਲੱਗੂਗੀ ਖਾਣ 'ਚ। ਇਹ ਜਿਹੜੇ ਕਿਨਾਰੇ ਆ ਉਹ ਆਪਾਂ ਕੱਟ ਲੈਣੇ ਆ, ਕਿਉਂਕਿ ਕਿਨਾਰੇ ਜਿਹੜੇ ਆ ਇਹਦੇ ਵਿੱਚ ਆਪਾਂ ਨਹੀਂ ਚਾਹੀਦੇ। ਜੇ ਜਿਹੜੇ ਕਿਨਾਰੇ ਆ ਉਹਨਾਂ ਦੇ ਤੁਸੀਂ ਬ੍ਰੈਡ ਕ੍ਰਮਸ ਵੀ ਬਣਾ ਸਕਦੇ ਆ, ਜਿਹੜੇ ਰੈਸਪੀਆਂ ਦੇ ਵਿੱਚ ਬਹੁਤ ਯੂਸ ਹੁੰਦੇ ਆ। ਤੇ ਬਸ ਇਹਨੂੰ ਜਿਹੜਾ ਪਾਣੀ ਦੇ ਵਿੱਚ, ਨਾਰਮਲ ਪਾਣੀ ਲੈਣਾ ਆ ਆਪਾਂ, ਉਹਦੇ ਵਿੱਚ ਇਹਨੂੰ ਨਿਚੋੜ ਲੈਣਾ ਆ, ਦੋ ਦੋ ਤਿੰਨ ਤਿੰਨ ਸੈਕਿੰਡ ਬਸ ਰੱਖਣਾ ਆ ਤੇ ਫਿਰ ਸਾਰਾ ਪਾਣੀ ਦਾ ਕੱਢ ਦੇਣਾ ਆ। ਉਹਦੇ ਨਾਲ ਕੀ ਆ, ਇਹ ਜਿਹੜਾ ਪਤਲਾ ਵੀ ਹੋ ਜਾਊਗਾ ਤੇ ਕਾਫੀ ਵਧੀਆ ਜਿਹੜਾ ਆ ਉਹ ਸੌਫਟ ਵੀ ਹੋ ਜਾਊਗਾ। ਇਹਦੇ ਵਿੱਚ ਗੋਲੀ ਰੱਖਣੀ ਹੈ ਤੇ ਇਹਨੂੰ ਬੰਦ ਕਰ ਦੇਣਾ ਹੈ, ਜਿਸ ਤਰੀਕੇ ਨਾਲ ਮੈਂ ਵੀਡੀਓ 'ਚ ਦਿਖਾਇਆ ਉਸ ਤਰੀਕੇ ਨਾਲ ਕਰਨਾ ਹੈ। ਇਹ ਦੇਖੋ, ਇਸ ਤਰੀਕੇ ਨਾਲ ਨਿਚੋੜਨਾ ਹੈ। ਨਿਚੋੜਨ ਦੇ ਨਾਲ ਇਹ ਜਿਹੜਾ ਉਹ ਕਾਫੀ ਪਤਲਾ ਹੋ ਜਾਂਦਾ ਹੈ, ਉਹਦੇ ਨਾਲ ਇਹ ਹੋਰ ਵੀ ਸਵਾਦ ਲੱਗਦਾ ਹੈ। ਇਹ ਦੇਖੋ ਕਿੰਨਾ ਇਲਾਸਟਿਕ ਹੈ ਇਹਦੇ ਵਿੱਚ। ਬਸ ਹੁਣ ਇਹਨੂੰ ਆਪਾਂ ਜਿਹੜਾ ਇਹ ਫੋਲਡ ਕਰਦੇ ਜਾਣਾ, ਇੱਦਾਂ ਹੀ ਆਪਾਂ ਸਾਰੇ ਬਣਾ ਲੈਣੇ ਆ। ਇਹ ਦੇਖੋ, ਹੁਣ ਜਿਹੜਾ ਇਹ ਦੁੱਧ ਹੈ ਇਹ ਠੰਡਾ ਹੋ ਗਿਆ, ਇਹਨੂੰ ਮੈਂ ਚੰਗੀ ਤਰੀਕੇ ਨਾਲ ਘੋਲ ਲਿਆ ਤੇ ਇਹਦੇ ਉੱਤੇ ਮਲਾਈ ਨਹੀਂ ਹੋਣੀ ਚਾਹੀਦੀ। ਤੇ ਬਸ ਇਹਨੂੰ ਜਿਹੜਾ ਹੈ ਆਪਾਂ ਪਾ ਦੇਣਾ ਇਹਦੇ ਉੱਤੇ ਤੇ ਇਹਨੂੰ ਡੈਕੋਰੇਟ ਕਰਨਾ ਹੈ ਬਦਾਮ ਤੇ ਪਿਸਤੇ ਦੇ ਨਾਲ। ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਕਰ ਸਕਦੇ ਆ। ਨਾਲ ਹੀ ਥੋੜ੍ਹੇ ਇਲਾਇਚੀ ਦੇ ਦਾਣੇ ਵੀ ਮੈਂ ਪਾਏ ਸੀਗੇ। ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ ਮਠਿਆਈ। ਤੁਸੀਂ ਆਪਦੇ ਗੈਸਟਾਂ ਨੂੰ, ਆਪਦੇ ਮਹਿਮਾਨਾਂ ਨੂੰ ਇਹ ਜਿਹੜਾ ਖਵਾਓ, ਬਹੁਤ ਹੀ ਵਧੀਆ ਲੱਗੂਗੀ ਤੇ ਬਹੁਤ ਹੀ ਝਟਪਟ ਬਣ ਜਾਂਦੀ ਹੈ। ਸਿਰਫ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੱਗਦਾ। ਆਪਣੀ ਬਹੁਤ ਹੀ ਟੇਸਟੀ ਬ੍ਰੈਡ ਮਾਵਾ ਬਾਲ ਬਣ ਕੇ ਤਿਆਰ ਆ। ਜਰੂਰ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।